Awaaz Lokaan Di channel ਸੁਨਾਮ। ਆਪਾਂ ਅੱਜ ਇੱਕ ਬਹੁਤ ਇੰਪੋਰਟੈਂਟ ਮੁੱਦਾ ਹੈਗਾ ਗਾ, ਮਸਲਾ ਹੈਗਾ ਗਾ ਇੱਕ ਤਰ੍ਹਾਂ ਨਾਲ ਪੂਰਾ। ਇਹਨੂੰ ਸਾਰੇ ਨਾ ਵੀਡੀਓ ਨੂੰ ਪੂਰੀ ਧਿਆਨ ਨਾਲ ਸੁਣਿਓ ਤੇ ਪੂਰਾ ਵਾਚ ਕੇ ਐਨ ਵੀਡੀਓ ਸੁਣ ਕੇ ਫਿਰ ਕਮੈਂਟ ਵੀ ਕਰਿਓ, ਸ਼ੇਅਰ ਵੀ ਕਰਿਓ, ਜੇ ਤੁਹਾਨੂੰ ਲੱਗੂਗਾ ਵੀ ਇਹ ਵਾਕਈ ਇਹ ਗੱਲ ਠੀਕ ਹੈਗੀ ਹੈਗੀ। ਇੱਕ ਵਾਰ ਨਾ ਪਿੱਛੇ ਗੌਰਮੈਂਟ ਨੇ ਸੀਵਰੇਜ ਆਹ ਬਣਾਏ ਸੀ ਨਾਲੇ। ਮੈਂ ਜਾਖਲ ਰੋਡ ਦੀ ਗੱਲ ਕਰ ਰਿਹਾ ਗਾ, ਆਈਟੀਆਈ ਤੋਂ ਲੈ ਕੇ ਜਾਖਲ ਰੋਡ ਉਹ ਚੱਠਿਆਂ ਜਮੰਦਿਆਂ ਵਾਲੇ ਮੋੜ ਤੱਕਰ, ਉੱਥੇ ਤੱਕਰ ਐਂ ਦੁਕਾਨਾਂ ਦੇ ਮੂਹਰ ਦੀ ਨਾਲੇ ਬਣਾਏ ਤੇ ਚੱਲ ਬਾਜ਼ਾਰ 'ਚ ਆਪਾਂ ਮੰਨ ਸਕਦੇ ਹਾਂ ਵੀ ਨਾਲੀਆਂ ਚੱਲਦੀਆਂ ਨੇ, ਨਾਲੇ ਚੱਲਦੇ ਨੇ, ਲਿਫਾਫੇ ਫਸਣ ਕਾਰਨ, ਪਾਣੀ ਜ਼ਿਆਦਾ ਆਉਣ ਕਾਰਨ ਓਵਰ ਹੋ ਜਾਂਦਾ। ਪਰ ਜੇਕਰ ਆਹ ਸੜਕਾਂ 'ਤੇ ਦੇਖਿਆ ਜਾਵੇ ਜਾਖਲ ਰੋਡ 'ਤੇ, ਤਾਂ ਇੱਥੇ ਤਾਂ ਕੋਈ ਬਾਜ਼ਾਰ ਨਹੀਂ ਹੈਗਾ। ਇੱਥੇ ਕਿਉਂ ਨਹੀਂ ਇਹ ਨਾਲੇ ਕਮੇਟੀ ਵਾਲੇ ਖੋਲ੍ਹਦੇ? ਆਹ ਸਾਰਾ ਜਾਖਲ ਰੋਡ 'ਤੇ ਅੱਜ ਵੀ ਮੀਂਹ ਕੱਲ੍ਹ ਦਾ ਪਿਆ ਹੋਇਆ, ਲੇਕਿਨ ਪਾਣੀ ਅੱਜ ਵੀ ਖੜ੍ਹਾ ਹੈ। ਇਹ ਨਾਲਾ ਸਾਰਾ ਬੰਦ ਹੈਗਾ ਸਿਰੇ ਤੋਂ ਸਿਰੇ ਤੱਕ। ਪਤਾ ਨਹੀਂ ਕਰੋੜਾਂ ਰੁਪਈਆ ਕਮੇਟੀ ਦਾ, ਗੌਰਮੈਂਟ ਦਾ ਲੱਗ ਚੁੱਕਿਆ, ਪਰ ਮੁੜ ਕੇ ਕਦੇ ਵੀ ਇਸ ਨਾਲਿਆਂ ਦੀ ਕੋਈ ਗੌਰ ਨਹੀਂ। ਪਤਾ ਨਹੀਂ ਇਹਦੀ ਕੋਈ ਇਨਕੁਆਰੀ ਨਹੀਂ ਹੋਈ, ਪਤਾ ਨਹੀਂ ਇਹਦੇ ਬਾਰੇ ਕੋਈ ਗੱਲ ਹੀ ਨਹੀਂ ਸੋਚ ਰਹੇ। ਜੇ ਇਹ ਨਾਲੇ ਖੋਲ੍ਹੇ ਹੋਣ ਜਾਂ ਨਾਲੇ ਇਹ ਉਹ ਹੋਣ ਤਾਂ ਕਦੇ ਵੀ ਇੱਥੇ ਸੜਕ 'ਤੇ ਪਾਣੀ ਨਾ ਖੜ੍ਹੇ। ਆਹ ਸਾਰੇ ਨਾਲੇ ਸਾਈਡਾਂ ਤੋਂ ਬੰਦ ਨੇ। ਜੇ ਇਹ ਨਾਲੇ ਖੋਲ੍ਹ ਦੇਣ ਤਾਂ ਇਹ ਫਿਰ ਕਿਉਂ ਨਾ ਪਾਣੀ ਸੜਕ ਤੋਂ ਖੜ੍ਹੀ ਨਾ ਪਾਣੀ ਨਾਲਿਆਂ ਨਾਲੇ ਦੇ ਵਿੱਚ ਜਾਵੇ। ਲੇਕਿਨ ਕਿਉਂ ਨਹੀਂ, ਪਤਾ ਨਹੀਂ ਕਾਸ ਤੋਂ ਕਮੇਟੀ ਵਾਲੇ ਜਮਾਂ ਵੀ ਇਸ ਵੱਲ ਧਿਆਨ ਨਹੀਂ ਹੈਗਾ। ਜੇ ਤੁਹਾਨੂੰ ਲੱਗਦਾ ਵੀ ਵਾਕਈ ਇਹ ਗੱਲ ਸਹੀ ਹੈ ਤਾਂ ਦੋਸਤੋ ਵੀਡੀਓ ਨੂੰ ਸ਼ੇਅਰ ਕਰਿਓ, ਕਮੇਟੀ ਤੱਕ ਗੱਲ ਜਾਵੇ। ਇਹ ਜਾਖਲ ਰੋਡ 'ਤੇ ਬਿਲਕੁਲ ਪਾਣੀ ਨਹੀਂ ਖੜ੍ਹ ਸਕਦਾ, ਕਿਉਂਕਿ ਜਾਖਲ ਰੋਡ 'ਤੇ ਕਿਹੜਾ ਬਾਜ਼ਾਰ ਹੈ। ਜੇ ਅਗਰ ਇਹ ਨਾਲੇ ਬਾਕਾਇਦਾ ਜਿਹੜੇ ਬਣਾਏ ਹੋਏ ਨੇ, ਗੌਰਮੈਂਟ ਨੇ ਇੰਨਾ ਪੈਸਾ ਖਰਚ ਕਰਿਆ, ਇਹ ਸਾਰੇ ਆ ਬੰਦ ਪਏ ਨੇ ਸਿਰੇ ਤੋਂ ਸਿਰੇ ਤੱਕਰ। ਜਾਖਲ ਰੋਡ ਆਈਟੀਆਈ ਤੋਂ ਲੈ ਕੇ ਚੱਠੇ ਜਮੰਦਿਆਂ ਵਾਲੇ ਚੌਂਕ ਤੱਕਰ ਇਹ ਬਹੁਤ ਬੁਰਾ ਹਾਲ ਹੈ। ਇਹ ਸੜਕ 'ਤੇ ਪਾਣੀ ਨਹੀਂ ਖੜ੍ਹਦਾ ਜੇ ਅਗਰ ਗੌਰਮੈਂਟ ਇਸ ਵੱਲ ਧਿਆਨ ਦੇ ਦੇ, ਕਮੇਟੀ ਇਸ ਵੱਲ ਧਿਆਨ ਦੇ ਦੇ। ਕਿਉਂਕਿ ਜੇ ਇੱਕ ਵਾਰ ਇਸ ਨਾਲਿਆਂ ਨੂੰ ਪਤਾ ਨਹੀਂ ਮੁੜ ਕੇ ਕਿਸੇ ਨੇ ਸਾਰ ਲੈਤੀ ਹੈ ਜਾਂ ਨਹੀਂ ਲੈਤੀ, ਦੱਬੇ ਪਏ ਨੇ, ਪਾਣੀ ਇੰਨਾ ਇੰਨਾ ਖੜ੍ਹਾ ਹੈਗਾ, ਜਿੱਥੇ ਦੇਖਦੇ ਨੇ ਕੂੜਾ ਕਰਕਟ ਨਾ ਕਮੇਟੀ ਵਾਲੇ ਚੱਕਣ, ਜੇ ਚੱਕਦੇ ਨੇਗੇ ਤਾਂ ਉੱਥੋਂ ਸਫਾਈ ਨਹੀਂ ਹੁੰਦੀ। ਦੋਸਤੋ ਇਹ ਵੀਡੀਓ ਨੂੰ ਇੰਨੀ ਕੁ ਸ਼ੇਅਰ ਕਰੋ। ਇਹ ਠੀਕ ਹੈ ਅੱਜ ਮੌਸਮ ਸਾਫ਼ ਹੈ, ਕਿਸੇ ਨੇ ਨਹੀਂ ਸੁਣਨਾ, ਗੌਰ ਕਰਨੀ, ਲੇਕਿਨ ਜਦੋਂ ਕੱਲ੍ਹ ਨੂੰ ਦੁਬਾਰੇ ਫੇਰ ਬਾਰਿਸ਼ ਆ ਗਈ, ਫੇਰ ਦੇਖਿਓ ਕਿਵੇਂ ਲੋਕ ਤੜਫਦੇ ਨੇ ਔਰ ਕਹਿੰਦੇ ਨੇ ਕਿ ਹਾਏ ਓਏ ਬਾਜ਼ਾਰ ਸੜਕ 'ਤੇ ਪਾਣੀ, ਇੰਨਾ ਇੰਨਾ ਪਾਣੀ। ਦੋਸਤੋ ਜੇ ਅਗਰ ਕਮੇਟੀ ਵਾਲਿਆਂ ਤੱਕਰ ਇਹ ਗੱਲ ਪਹੁੰਚਦੀ ਹੋਊਗੀ ਤਾਂ ਫਾਇਦਾ ਹੈ ਆਪਾਂ ਨੂੰ। ਮੈਂ ਕੋਸ਼ਿਸ਼ ਕਰੂੰਗਾ ਟੋਨੀ ਜੀ ਨਾਲ, ਪ੍ਰਧਾਨ ਜੀ ਨਾਲ ਇਸ ਵਿਸ਼ੇ ਤੇ ਵੀ ਕੰਟੈਕਟ ਕਰਾਂਗੇ। ਪਰ ਤੁਸੀਂ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਿਉਂਕਿ ਇਹ ਮੁੱਦਾ ਸਾਰਿਆਂ ਦਾ ਹੈ, ਲੋਕਾਂ ਦਾ ਮੁੱਦਾ ਹੈਗਾ ਜਿਹੜਾ ਆਪਾਂ ਇੱਥੋਂ ਦੀ ਲੰਘਦੇ ਆਂਗੇ। ਆਉਣ ਜਾਣ ਵਾਲੇ ਵਾਸਤੇ ਇੰਨਾ ਕੁ ਤਕਲੀਫ ਹੈ, ਇੱਥੇ ਪਾਣੀ ਤੋਂ ਦੇ ਵਿੱਚ ਦੀ ਲੰਘਣਾ ਵੀ ਔਖਾ ਹੈਗਾ। ਮੈਂ ਤੁਹਾਨੂੰ ਸਾਰਾ ਇਹ ਕਵਰ ਕਰਕੇ ਦਿਖਾਉਣਾ, ਤੁਸੀਂ ਹੈਰਾਨ ਹੋਵੋਗੇ ਵੀ ਇੱਕ ਜਗ੍ਹਾ ਤੇ ਵੀ ਨਾਲਾ ਇਦਾਂ ਨਹੀਂ ਹੈਗਾ ਵੀ ਖੁੱਲਾ ਹੋਵੇ। ਆਹ ਦੇਖੋ, ਇੱਧਰ ਵੀ ਦੇਖ ਲਓ, ਇੱਧਰ ਵੀ ਪਾਣੀ ਹੋਇਆ। ਲੇਕਿਨ ਹੁਣ ਬਾਰਿਸ਼ ਤਾਂ ਕੱਲ ਪਈ ਹੋਈ ਹੈ, ਜਦੋਂ ਕਿ ਜੇ ਇਹ ਨਾਲੇ ਖੁੱਲੇ ਹੋਣ ਤਾਂ ਇਹ ਮਜਾਲ ਆ ਪਾਣੀ ਇਹਦੇ ਸੜਕ ਦੇ ਉੱਤੇ ਖੜ ਕੇ। ਪਤਾ ਨਹੀਂ ਕਿਉਂ ਗੌਰਮੈਂਟ ਪੈਸਾ ਮਿੱਟੀ 'ਚ ਦੱਬੀ ਜਾਂਦੀ ਹੈ, ਲੋਕਾਂ ਦਾ ਟੈਕਸ ਦਾ ਪੈਸਾ ਹੈ, ਕੋਈ ਇਹਨੂੰ ਗੌਰ ਨਹੀਂ, ਕੋਈ ਇਹਦੀ ਸਾਰ ਨਹੀਂ, ਕੋਈ ਇਹਨੂੰ ਦੁਬਾਰੇ ਖੋਲ ਕੇ ਨਹੀਂ ਦੇਖਦਾ ਵੀ ਨਾਲੇ ਹੈਗੇ ਨੇ ਬੰਦ ਕਰਤੇ ਜਾਂ ਕਿਵੇਂ ਹੈ ਕਿਵੇਂ ਨਾ। ਜੇ ਤੁਹਾਨੂੰ ਇਹ ਲੱਗਦਾ ਦੋਸਤੋ ਵੀ ਇਹ ਵਾਕਈ ਨਾਲੇ ਖੁੱਲੇ ਹੋਣੇ ਚਾਹੀਦੇ ਨੇ, ਮੈਂ ਤੁਹਾਨੂੰ ਪੂਰਾ ਕੰਪਲੀਟ ਦਿਖਾਊਂਗਾ ਉਹ ਉੱਥੇ ਤੱਕਰ, ਤੇ ਤਾਂ ਜਰੂਰ ਵੀਡੀਓ ਨੂੰ ਵੀ ਸ਼ੇਅਰ ਕਰਿਓ, ਪ੍ਰਸ਼ਾਸਨ ਤੱਕ ਇਹ ਗੱਲ ਜਾਵੇ, ਪਤਾ ਲੱਗੇ ਵੀ ਸਾਡਾ ਕਿੰਨਾ ਪੈਸਾ, ਕਰੋੜਾਂ ਰੁਪਈਆ ਜਿਹੜਾ ਟੈਕਸ ਦਾ ਸੀਗਾ, ਆ ਨਾਲਿਆਂ 'ਚ ਦੱਬ ਕੇ ਧਰਤਾ ਉਸ ਟਾਈਮ ਤੇ, ਮੁੜ ਕੇ ਇਹਨਾਂ ਦੀ ਕੋਈ ਸਾਰ ਨਹੀਂ। ਆ ਦੇਖੋ, ਆ ਨਾਲੇ ਹੈਗੇ ਨੇ, ਲੇਕਿਨ ਕਿਤੇ ਨਹੀਂ ਇਹ ਕੱਢੇ ਹੋਏ, ਕਿਤੇ ਸਫਾਈ ਨਹੀਂ ਇਹਨਾਂ ਨਾਲਿਆਂ ਦੀ, ਬੰਦ ਪਏ ਨੇ। ਆ ਪਾਣੀ ਦੇਖ ਲਓ। ਇਹਦਾ ਰੀਜ਼ਨ ਇਹੀ ਹੈਗਾ ਗਾ ਵੀ ਜੇ ਅਗਰ ਇਹਨੂੰ ਸਾਫ਼ ਕਰਿਆ ਜਾਵੇ ਤਾਂ ਸੜਕ ਨਾ ਟੁੱਟੇ। ਕਰੋੜਾਂ ਅਰਬਾਂ ਰੁਪਈਆਂ ਦਾ ਸੜਕ ਤੇ ਲੱਗਦਾ ਹੈਗਾ ਜਿਹੜਾ ਪਾਣੀ ਖੜਨ ਨਾਲ ਟੁੱਟਦੀ ਹੈ। ਜੇ ਪਾਣੀ ਨਾ ਖੜੇ ਸੜਕ ਜਮਾ ਨਹੀਂ ਟੁੱਟਦੀ। ਹੁਣ ਪਾਣੀ ਤਾਂ ਨਿਕਲੂਗਾ ਸੜਕ ਤੋਂ ਜੇ ਨਾਲਾ ਖੁੱਲਾ ਹੋਊਗਾ। ਨਾਲੇ ਤਾਂ ਉਵੇਂ ਜੁੱਕਰ ਹੀ ਬੰਦ ਪਏ ਨੇ। ਆ ਮੈਂ ਤੁਹਾਨੂੰ ਸਿਰੇ ਤੋਂ ਸਿਰੇ ਤੱਕ, ਜਾਖਲ ਰੋਡ ਤੱਕ ਸਾਰਾ ਦਿਖਾਊਂਗਾ। ਇਹ ਨਾਲੇ ਜ਼ਰੂਰੀ ਨੇ, ਜੇ ਨਾਲਾ ਨਹੀਂ ਖੋਲਣਗੇ ਇਹ ਨਾ, ਤਾਂ ਸੜਕ ਤਾਂ ਇੱਕ ਮਹੀਨਾ ਨਹੀਂ ਕੱਢਦੀ, ਚਾਹੇ ਅੱਜ ਨਵੀਂ ਬਣਾ ਦਿਓ, ਕੱਲ ਨੂੰ ਟੁੱਟ ਜੂ। ਆਹ ਬੁਰਾ ਹਾਲ ਹੈ ਸੜਕ ਦਾ। ਜੇ ਕੱਲ ਦੇਖਿਆ ਜਾਂਦਾ ਤਾਂ ਕੱਲ ਪੂਰਾ ਪਾਣੀ ਭਰਿਆ ਹੋਇਆ ਸੀਗਾ। ਰੀਜ਼ਨ ਕੀ ਹੈ? ਸਾਈਡਾਂ ਤੇ ਜੇ ਇੰਨਾ ਪੈਸਾ ਖਰਚ ਕਰਕੇ ਨਾਲੇ ਮਿੱਟੀ ਵਿੱਚ ਦੱਬਣੀ ਨੇ ਜਾਂ ਮੁੜ ਕੇ ਪਾਣੀ ਦਾ ਕੋਈ ਨਿਕਾਸੀ ਦਾ ਪ੍ਰਬੰਧ ਹੀ ਨਹੀਂ ਰੱਖਣਾ, ਫਿਰ ਇਹ ਬਣਾਇਆਂ ਦਾ ਕੀ ਫਾਇਦਾ ਜੀ? ਦੋਸਤੋ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।